ਇੱਕ ਵਾਰ ਫਿਰ firozpur ਸੈਂਟਰ ਜੇਲ੍ਹ ਸੁਰਖੀਆਂ ਵਿੱਚ ਦਿਖਾਈ ਦੇ ਰਹੀ ਹੈ, ਕਿਉਂਕਿ ਤਲਾਸ਼ੀ ਦੇ ਦੌਰਾਨ ਵੱਡੀ ਤਾਦਾਦ ਵਿੱਚ ਮੋਬਾਈਲ ਫੋਨ ਦਾ ਮਿਲਣ ਦਾ ਜਿਹੜਾ ਸਿਲਸਿਲਾ ਉਹ ਜਾਰੀ ਆ, ਕਿਉਂਕਿ ਲਗਾਤਾਰ ਜਦੋਂ ਤਲਾਸ਼ੀ ਅਭਿਆਨ ਜਿਹੜਾ ਜੇਲ੍ਹ ਦੇ ਅੰਦਰ ਚੱਲਦਾ ਤੇ ਉਹਦੇ ਹਵਾਲਾਤੀ ਜਿਹੜੇ ਜੇਲ੍ਹ ਦੇ ਅੰਦਰ ਬੰਦ ਨੇ ਤੇ ਉਹਨਾਂ ਦੇ ਕੋਲੋਂ ਜਿਹੜੇ ਆ ਵੀ ਮੋਬਾਈਲ ਫੋਨ ਜਿਹੜੇ ਆ ਮਿਲਦੇ ਆ। 15 ਮੋਬਾਈਲ ਫੋਨ ਮਿਲਣ ਦੀ ਜਿਹੜੀ ਆ ਉਹ ਜਾਣਕਾਰੀ ਉਹ ਸਾਹਮਣੇ ਆ ਰਹੀ ਆ ਵੀ ਤੇ 15 ਹੀ ਹਵਾਲਾਤੀਆਂ ਤੇ ਇਹ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਵੀ ਕੀਤਾ ਗਿਆ। ਵੀ ਕਿਹਾ ਜਾ ਸਕਦਾ ਵੀ ਜਿਹੜੀ ਕੇਂਦਰੀ ਜੇਲ੍ਹ firozpur ਹੈਗੀ ਆ, ਉਹ ਹਮੇਸ਼ਾ ਜਿਹੜੀ ਆ ਸੁਰਖੀਆਂ ਵਿੱਚ ਰਹਿੰਦੀ ਆ ਤੇ ਲਗਾਤਾਰ ਜਿਹੜੇ ਮੋਬਾਈਲ ਮਿਲਦੇ ਆ ਉਹ ਕਾਫੀ ਚਿੰਤਾਜਨਕ ਜਿਹੜੇ ਆ ਵੀ ਉਹ ਦਿਖਾਈ ਦਿੰਦੇ ਆ, ਕਿਉਂਕਿ ਇਹ ਜਿਹੜੇ ਜੇਲ੍ਹ ਦੇ ਅੰਦਰ ਬੰਦ ਹਵਾਲਾਤੀ ਹੋਣ, ਕੈਦੀ ਹੋਣ, ਇਹਨਾਂ ਦੇ ਕੋਲ ਮੋਬਾਈਲ ਫੋਨ ਦਾ ਮਿਲਣਾ ਵੀ ਉਹ ਕਿਸੇ ਖਤਰੇ ਤੋਂ ਘੱਟ ਜਿਹੜਾ ਸਾਬਿਤ ਨਹੀਂ ਹੁੰਦੇ ਆ। ਲੇਕਿਨ ਉਸ ਤੇ ਰੋਕ ਦੇ ਬਾਵਜੂਦ ਵੀ ਲਗਾਤਾਰ ਜੇਲ੍ਹ ਦੇ ਅੰਦਰ ਤਲਾਸ਼ੀ ਦੇ ਦੌਰਾਨ ਇਹ ਮੋਬਾਈਲ ਫੋਨ ਜਿਹੜੇ ਆ ਉਹ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਵੀ ਜਦੋਂ ਤਲਾਸ਼ੀ ਅਭਿਆਨ ਕੀਤਾ ਗਿਆ ਤੇ ਉਹਦੇ ਵਿੱਚ ਜਿਹੜੇ 15 ਮੋਬਾਈਲ ਫੋਨ ਜਿਹੜੇ ਆ ਉਹ ਮੋਬਾਈਲ ਫੋਨ ਜਿਹੜੇ ਬਰਾਮਦ ਕੀਤੇ ਗਏ ਨੇ। ਤੇ ਇਸ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਦੇ ਉੱਤੇ ਭਾਵੇਂ ਪੁਲਿਸ ਨੇ 15 ਹਵਾਲਾਤੀਆਂ ਦੇ ਮਾਮਲਾ ਜ਼ਰੂਰ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆ, ਲੇਕਿਨ ਸਵਾਲ ਇਹ ਉੱਠਣੇ ਜਿਹੜੇ ਆ ਲਾਜ਼ਮੀ ਆ ਵੀ ਆਖਿਰ ਐਡੀ ਵੱਡੀ ਤਾਦਾਦ ਦੇ ਵਿੱਚ ਇਹ ਜਿਹੜੇ ਮੋਬਾਈਲ ਫੋਨ ਆ ਇਹ ਕਿਵੇਂ ਜੇਲ੍ਹ ਦੇ ਅੰਦਰ ਪਹੁੰਚਦੇ ਆ ਤੇ ਇਹਨਾਂ ਨੂੰ ਜਿਹੜੀ ਆ ਜਦੋਂ ਕਾਬੂ ਕੀਤੇ ਜਾਂਦੇ ਆ ਤੇ ਉਦੋਂ ਤੱਕ ਨਹੀਂ ਪਹੁੰਚਿਆ ਜਾਂਦਾ। ਜਿਹੜੇ ਲੋਕ ਇਹਨੂੰ ਚਾਹੇ ਬਾਹਰੋਂ ਥਰੋ ਕਰਕੇ ਅੰਦਰ ਭੇਜਦੇ ਹੋਣ ਤੇ ਚਾਹੇ ਕਿਸੇ ਸੋਰਸਿਸ ਦੇ ਰਾਹੀਂ ਚਾਹੇ ਅੰਦਰ ਜਾਂਦੇ ਹੋਣ, ਤੇ ਉਹਨਾਂ ਤੇ ਜਿਹੜੀ ਆ ਕਾਰਵਾਈ ਕਿਉਂ ਨਹੀਂ ਹੁੰਦੀ? ਪਿਛਲੇ ਕੁਝ ਦੇਰ ਪਹਿਲਾਂ ਦੇਖਣ ਨੂੰ ਮਿਲਿਆ ਸੀਗਾ ਵੀ ਇੱਕ ਜੇਲ੍ਹ ਨੇ ਕਰਮਚਾਰੀ ਜਿਹੜਾ ਆਊਟਸੋਰਸ ਤੇ ਲੱਗਾ ਹੋਇਆ ਸੀਗਾ, ਉਹਨੂੰ ਕਾਬੂ ਕੀਤਾ ਗਿਆ ਸੀਗਾ ਤੇ ਉਹਦੇ ਪਤਾ ਚੱਲਿਆ ਸੀਗਾ ਵੀ ਉਹ ਜਿਹੜੀ ਥਰੋ ਜਿਹੜੀ ਕੀਤੀ ਜਾਂਦੀ ਆ ਉਸ ਸ਼ਖਸ ਦੀ ਜਿਹੜੀ ਆ ਮਿਲੀ ਭੁਗਤ ਕਰਕੇ ਜਿਹੜੀ ਉਹ ਕੀਤੀ ਜਾਂਦੀ ਆ। ਉਸ ਤੋਂ ਉਹਦੇ ਤੇ ਕਾਰਵਾਈ ਕਰਕੇ ਭਾਵੇਂ ਇਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਵੀ ਜੇਲ੍ਹ ਦੇ ਅੰਦਰ ਹੁਣ ਸਭ ਕੁਝ ਠੀਕ ਚੱਲਦਾ ਪਿਆ, ਲੇਕਿਨ ਉਸ ਤੋਂ ਬਾਵਜੂਦ ਵੀ ਅੱਜ ਫਿਰ ਇੱਕ ਵਾਰ ਜਿਹੜੀ ਆ 15 ਮੋਬਾਈਲ ਫੋਨ ਜਿਹੜੇ ਮਿਲੇ ਆ, ਉਹਦੇ ਆਧਾਰ ਤੇ ਜਿਹੜੀ ਆ ਦੀ ਜੇਲ੍ਹ ਅਧਿਕਾਰੀਆਂ ਦੇ ਕਹਿਣ ਦੇ ਉੱਤੇ ਪੁਲਿਸ ਨੇ 15 ਹਵਾਲਾਤੀਆਂ ਦੇ ਮਾਮਲਾ ਦਰਜ ਕਰ ਦਿੱਤਾ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਪਤਾ ਚੱਲ ਸਕੇ ਇਹ ਜਿਹੜੇ ਮੋਬਾਈਲ ਫੋਨ ਇਹ ਜੇਲ੍ਹ ਦੇ ਅੰਦਰ ਕਿਹਨੇ ਭੇਜੇ ਆ ਤੇ ਕਿਵੇਂ ਭੇਜੇ ਆ, ਤਾਂ ਜੋ ਉੱਤੇ ਵੀ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, firozpur.